ਬਟਾਲਾ ਤੋਂ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਧੇ ਦੀ ਰਿਹਾਇਸ਼ ਤੇ ਵਿਜੀਲੈਂਸ ਦੀ ਰੇਡ ਵੱਜੀ ਹੈ। ਤਾਂ ਨਕਦੀ ਮਿਲਣ ਦੀ ਖਬਰ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਲੱਖਾਂ ਦੀ ਨਕਦੀ ਇੱਥੇ ਬਰਾਮਦ ਹੋ ਸਕਦੀ ਹੈ। ਤਾਂ ਛਾਪੇਮਾਰੀ ਪੂਰੀ ਕਰਨ ਤੋਂ ਬਾਅਦ ਅਧਿਕਾਰੀ ਐਸਡੀਐਮ ਬਟਾਲਾ ਨੂੰ ਆਪਣੇ ਨਾਲ ਲੈ ਕੇ ਗਏ ਨੇ। ਤਾਂ ਵੱਡੀ ਖਬਰ ਦੱਸ ਦਈਏ ਕਿ ਜਿੱਥੇ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਧੇ ਦੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਛਾਪਾ ਮਾਰਿਆ ਗਿਆ। ਤਾਂ ਕਾਫੀ ਅ, ਦੇਰ ਤੱਕ ਇਹ ਜਿਹੜੀ ਰੇਡ ਹੈ ਉਹ ਚੱਲਦੀ ਰਹੀ ਹੈ ਤੇ ਸੂਤਰਾਂ ਤੋਂ ਇਹ ਖਬਰ ਮਿਲ ਰਹੀ ਹੈ ਕਿ ਲੱਖਾਂ ਦੀ ਨਕਦੀ ਇੱਥੇ ਬਰਾਮਦ ਹੋ ਸਕਦੀ ਹੈ। ਤੇ ਉਧਰ ਛਾਪੇਮਾਰੀ ਤੋਂ ਬਾਅਦ ਜਿੱਥੇ ਟੀਮ ਜਿਹੜੀ ਆ ਉਹ ਬਟਾਲਾ ਦੇ ਐਸਡੀਐਮ ਨੂੰ ਨਾਲ ਲੈ ਕੇ ਗਈ ਹੈ। ਹਾਲਾਂਕਿ ਕਿ ਇਸ ਮਾਮਲੇ ਦੇ ਵਿੱਚ ਰੇਡ ਕੀਤੀ ਗਈ ਹੈ, ਫਿਲਹਾਲ ਇਸ ਨੂੰ ਲੈ ਕੇ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆ ਰਹੀ, ਪਰ ਦੱਸਿਆ ਜਾ ਰਿਹਾ ਹੈ ਕਿ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਧੇ ਤੇ ਵਿਜੀਲੈਂਸ ਪਰ ਦੱਸਿਆ ਜਾ ਰਿਹਾ ਹੈ ਕਿ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਧੇ ਦੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਦਬਿਸ਼ ਕੀਤੀ ਗਈ ਹੈ ਤੇ ਲੱਖਾਂ ਦੀ ਨਕਦੀ ਬਰਾਮਦ ਕੀਤੀ ਗਈ ਹੈ।
ਉਹੀ ਬਟਾਲਾ ਕਲੱਬ ਦੇ
ਆਓ ਲਿਆਓ।
ਗੱਡੀ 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 ਕੱਢ ਭਾਈ ਕਰਿਆ ਕੀ ਹੋਇਆ ਭਾਈ ਪਲੀਜ਼ ਬਾਈ ਕਿੱਦਾਂ
ਪਰੇ ਰਹੋ ਯਾਰ।
ਭਾਈ ਪਿੱਛੇ।
ਐਸਡੀ ਅਰੈਸਟ ਜੀ, ਐਸਡੀ ਅਰੈਸਟ ਜੀ।
ਓਏ ਅਗਲੀ ਗੱਡੀ। ਉਹ ਨਹੀਂ ਹੋਣ ਡਿਆ। ਅੱਗੇ ਥੋੜਾ ਬੈਠੇ ਆ, ਪਿੱਛੇ ਬਿਠਾਇਆ ਹੋਣਾ। ਪਿੱਛੇ ਆ, ਅੱਗੇ ਥੋੜਾ ਬਹਿਣਾ ਮੈਂ।
ਸ਼ੀਸ਼ੇ ਕਾਲੇ ਆ।
ਵਿੱਕੀ, ਇੱਕ ਮਿੰਟ, ਜਲਦੀ ਆ।
ਕੀ ਹੋਇਆ ਕੀ ਜੀ?
ਸਰ, ਪਲੀਜ਼ ਜੀ, ਪਲੀਜ਼ ਦੋ ਮਿੰਟ ਦੱਸ ਦਿਓ ਜੀ। ਸਰ, ਦੋ ਮਿੰਟ, ਦੋ ਮਿੰਟ।
ਦੋ ਮਿੰਟ ਦੱਸ ਭਾਜੀ, ਹੈ ਕੀ ਹੈ ਮਾਮਲਾ, ਕੀ ਹੈ?
ਐਸਡੀਐਮ ਅਰੈਸਟ ਹੋ ਗਿਆ ਜੀ।
ਪਤਾ ਲੱਗ।